ਸਤਿ ਸ਼੍ਰੀ ਅਕਾਲ, Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਹੁਣ Canada ਜਾਣ ਵਾਲੇ ਸਟੂਡੈਂਟਸ ਸਾਵਧਾਨ ਹੋ ਜਾਣ, ਔਖੀ ਹੋਵੇਗੀ ਤੁਹਾਡੀ PR। Study visa ਤੇ ਗਏ ਸਟੂਡੈਂਟਸ ਨੂੰ PR ਦਾ ਰਾਹ ਔਖਾ ਪਾਰ ਕਰਨਾ ਹੋਵੇਗਾ। ਇਹ ਬਿਆਨ ਸਾਹਮਣੇ ਆਇਆ ਸਿਟੀਜ਼ਨਸ਼ਿਪ ਮੰਤਰੀ ਮਾਰਕ ਮਿਲਰ ਦਾ, ਜਿਸ ਦੇ ਵਿੱਚ ਉਸਦੇ ਵੱਲੋਂ ਕਿਹਾ ਗਿਆ ਹੈ ਕਿ Canada ਆਉਣ ਵਾਲੇ ਸਟੂਡੈਂਟਸ ਆਪਣੇ ਸਕਿੱਲ ਡਿਵੈਲਪ ਕਰਕੇ ਆਪਣੋ ਆਪਣੇ ਵਤਨ ਦੇ ਵਿੱਚ ਵਾਪਸ ਪਰਤ ਜਾਣ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਟੱਡੀ visa ਤੇ ਆਏ ਬੱਚੇ ਜਿਹੜੇ ਨੇ, ਉਹ ਸਿਰਫ ਇੱਥੇ ਪੜ੍ਹਾਈ ਕਰਨ ਵਾਸਤੇ ਪਹੁੰਚਣ ਤੇ ਉਸ ਤੋਂ ਬਾਅਦ ਆਪਣਾ ਸਕਿੱਲ ਡਿਵੈਲਪ ਕਰਕੇ ਆਪਣੇ ਆਪਣੀ ਕੰਟਰੀਜ਼ ਦੇ ਵਿੱਚ ਵਾਪਸ ਮੁੜ ਜਾਣ। ਜਿਸ ਤੋਂ ਬਾਅਦ ਕਿ ਟਰੂਡੋ ਸਰਕਾਰ ਦਾ ਇਹ ਫੈਸਲਾ ਜੋ ਕਿ ਬਿਆਨ ਦੇ ਰਾਹੀਂ ਸਾਹਮਣੇ ਆਇਆ ਹੈ, ਸਿਟੀਜ਼ਨਸ਼ਿਪ ਮੰਤਰੀ ਮਾਰਕ ਮਿਲਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਬਹੁਤ ਸਾਰੇ ਸਟੂਡੈਂਟਸ ਜਿਹੜੇ ਨੇ, ਉਹ ਇਸ ਚਾਅ ਦੇ ਵਿੱਚ ਆਉਂਦੇ ਨੇ ਕਿ ਅਸੀਂ ਸਟੱਡੀ visa ਤੇ ਜਾਵਾਂਗੇ ਤੇ ਫਿਰ PR ਹੋ ਕੇ ਜਿਹੜਾ ਹੈ ਵਾਪਸ ਪਰਤਾਂਗੇ। ਪਰ ਜਾਣਕਾਰੀ ਸਾਂਝੀ ਕਰ ਦਈਏ ਕਿ ਸਿਟੀਜ਼ਨਸ਼ਿਪ ਮੰਤਰੀ ਮਾਰਕ ਮਿਲਰ ਦਾ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਹੁਤ ਸਾਰੇ ਸਟੂਡੈਂਟਸ ਇਹ ਜਿਹੜਾ ਸੁਪਨਾ ਲੈ ਕੇ ਆਉਂਦੇ ਨੇ, ਉਹ ਇਸ ਚੀਜ਼ ਦਾ ਧਿਆਨ ਰੱਖਣ ਕਿ ਕੰਟਰੀ ਜਿਹੜੀ ਉਹਨਾਂ ਦਾ ਸਕਿੱਲ ਡਿਵੈਲਪ ਕਰ ਸਕਦੀ ਹੈ, ਪਰ ਉਹਨਾਂ ਨੂੰ ਵਾਪਸ ਆਪਣੇ ਮੁਲਕ ਪਰਤਣਾ ਹੋਵੇਗਾ। ਕਿਹਾ ਜਾ ਰਿਹਾ ਹੈ ਕਿ ਸਟੱਡੀ visa ਤੇ ਆਏ ਹੋਏ ਬੱਚੇ ਸਿਰਫ ਆਪਣੀ ਸਟੱਡੀ ਕੰਪਲੀਟ ਕਰਨ, ਜਿੰਨੇ ਵੀ ਸਾਲਾਂ ਦਾ ਉਹਨਾਂ ਦਾ ਕੋਰਸ ਹੈ ਉਸ ਨੂੰ ਕੰਪਲੀਟ ਕਰਨ ਤੇ ਉਸ ਤੋਂ ਬਾਅਦ ਆਪੋ ਆਪਣੇ ਸਕਿੱਲ ਨੂੰ ਲੈ ਕੇ ਆਪਣੀ ਕੰਟਰੀ ਦੇ ਵਿੱਚ ਜਿਹੜਾ ਉਹਨਾਂ ਦੇ ਵੱਲੋਂ ਕੰਮ ਕੀਤਾ ਜਾਵੇ। ਸਟੱਡੀ visa ਤੋਂ ਬਾਅਦ ਜਿਹੜਾ ਵਰਕ visa ਲਗਵਾ ਲਿੱਤਾ ਜਾਂਦਾ, ਵਰਕ ਪਰਮਿਟ ਮਿਲ ਜਾਂਦਾ ਹੈ, ਉਸ ਦੇ ਵਿੱਚ ਹੁਣ ਰਾਹ ਤੁਹਾਡਾ ਔਖਾ ਹੋਏਗਾ। ਇਹ ਟਰੂਡੋ ਸਰਕਾਰ ਦੇ ਮੰਤਰੀ ਮਾਰਕ ਮਿਲਰ ਦਾ ਜਿਹੜਾ ਬਿਆਨ ਸਾਹਮਣੇ ਆਇਆ। ਉਸ ਤੋਂ ਬਾਅਦ ਜਿੱਥੇ ਕਿ ਬਹੁਤ ਸਾਰੇ ਸਟੂਡੈਂਟ ਪੰਜਾਬ ਤੋਂ ਤੇ ਵੱਖ-ਵੱਖ ਥਾਵਾਂ ਤੋਂ ਜਿਹੜੇ Canada ਪਹੁੰਚਦੇ ਨੇ ਪੜ੍ਹਾਈ ਦਾ ਜਿਹੜਾ ਸਟੱਡੀ visa ਲਗਵਾ ਕੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੇ ਵੀਜ਼ੇ ਨੂੰ ਕਨਵਰਟ ਕਰਵਾ ਕੇ ਵਰਕ visa ਕਰਵਾ ਲਿੱਤਾ ਜਾਂਦਾ, ਵਰਕ ਪਰਮਿਟ ਮਿਲ ਜਾਂਦਾ ਹੈ। ਪਰ ਹੁਣ ਸਰਕਾਰ ਦਾ ਫੈਸਲਾ, ਜਿੱਥੇ ਕਿ ਆਸਟ੍ਰੇਲੀਆ ਦੇ ਵਿੱਚ ਇਹ ਫੈਸਲਾ ਪਹਿਲੇ ਤੋਂ ਹੀ ਲੈ ਲਿੱਤਾ ਗਿਆ ਸੀ, ਆਸਟ੍ਰੇਲੀਆ ਦੀ PR ਕਾਫੀ ਮੁਸ਼ਕਿਲ ਦੇ ਨਾਲ ਮਿਲਦੀ ਹੈ, ਪਰ ਹੁਣ Canada ਦਾ ਵੀ ਇਹ ਫੈਸਲਾ ਸਾਹਮਣੇ ਆਇਆ ਹੈ, ਜਿੱਥੇ ਰੋਜ਼ਾਨਾ ਦੇ ਵਿੱਚ ਲੱਖਾਂ ਬੱਚਾ ਜਿਹੜਾ ਬਾਹਰ ਪੜ੍ਹਨ ਵਾਸਤੇ ਜਾ ਰਿਹਾ ਹੈ, Canada ਦੇ ਵੱਲ ਰੁੱਖ ਕਰ ਰਿਹਾ, ਆਸਟ੍ਰੇਲੀਆ ਦੇ ਵੱਲ ਰੁੱਖ ਕਰ ਰਿਹਾ ਹੈ, ਪਰ ਹੁਣ Canada ਸਰਕਾਰ ਦੀ PR ਤੁਹਾਨੂੰ ਬਹੁਤ ਮੁਸ਼ਕਿਲ ਦੇ ਨਾਲ ਮਿਲੇਗੀ। ਹੋਰ ਵਧੇਰੀ ਜਾਣਕਾਰੀ ਲਈ ਦੇਖਦੇ ਰਹੋ Ludhiana Times.